ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਦਿਨ ਚੜ੍ਹਦੇ ਹੀ ਦੋ ਬੱਸਾਂ ਦੀ ਹੋਈ ਆਪਸੀ ਟੱਕਰ ਤੋਂ ਬਾਅਦ ਹੜਕੰਪ ਮਚ ਗਿਆ। ਦਰਅਸਲ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਜਲੰਧਰ ਤੋਂ ਲੁਧਿਆਣਾ ਜਾ ਰਹੀ ਯੂਪੀ ਰੋਡਵੇਜ ਬੱਸ ਦੀ ਅੰਬੇਡਕਰ ਚੌਂਕ ਪੁਲ ਤੇ ਪ੍ਰਾਈਵੇਟ ਕੰਪਨੀ ਦੀ ਬੱਸ ਨਾਲ ਟੱਕਰ ਹੋ ਗਈ। ਹਾਦਸੇ ਤੋਂ ਬਾਅਦ ਜਿੱਥੇ ਇੱਕ ਬੱਸ ਪੁਲ ਤੋਂ ਹੇਠਾਂ ਲਮਕ ਗਈ, ਉੱਥੇ ਹੀ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਦੋਵੇਂ ਬੱਸਾਂ ਕਾਫੀ ਨੁਕਸਾਨੀਆਂ ਗਈਆਂ। ਹਾਦਸੇ ਤੋਂ ਬਾਅਦ ਵਾਹਨਾਂ ਦੀਆਂ ਲੰਮੀਆਂ-ਲੰਮੀਆਂ ਲਾਈਨਾਂ ਲੱਗ ਗਈਆਂ, ਜਿਸ ਨਾਲ ਟ੍ਰੈਫਿਕ ਨੂੰ ਲੰਘਣ ਵਿੱਚ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਫਿਲਹਾਲ ਟ੍ਰੈਫਿਕ ਪੁਲਿਸ ਵੱਲੋਂ ਟ੍ਰੈਫਿਕ ਨੂੰ ਚਾਲੂ ਕਰਵਾ ਦਿੱਤਾ ਗਿਆ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
सर, नाम बरकम सिंह है।
हाँ जी।
और अमृतसर से अम्बाले के लिए आ रहे थे।
क्या बात, ठीक है जी।
तो गाड़ी दी- आ- आहिस्ता आहिस्ता थी, लगभग दस पंद्रह की स्पीड होगी।
ठीक है।
और पीछे से स्लीपर वाले ने आगे स्पीड में गाड़ी में गाड़ी पीछे से ठोक दी।
ठोक दी?
हाँ जी सर।
ओके, कितने यात्री थे इसमें?
यात्री कितने होंगे? लग- पाँच छः, पाँच, चार पांच यात्री थे।
पाँच छह यात्री। यात्री को कोई दिक्कत तो नहीं?
यात्री किसी नहीं, किसी को कोई चोट नहीं, बिल्कुल आराम से।
और ड्राइवर जेड़ा उनको?
उसके ड्राइवर का तो पता नहीं सर, वो तो भाग गया।
नहीं नहीं, जेड़ा अपना ड्राइवर है।
हाँ जी, ड्राइवर को तो गुड- चालक परिचालक तो, ड्राइवर कंडक्टर को हाँ, हल्की चोट है, हाँ जी।
हल्की चोट लगी है ओके ओके, जेड़ा बस वाला ड्राइवर?
उसका पता नहीं सर, वो तो भाग गया जब।
भागे। इसमें कितने यात्री थे?
इसका नहीं सर कुछ पता नहीं, इसके बारे में कुछ नहीं कह सकते।
ए, कितने बजे समा कर?
अभी बस लगभग दस मिनट पहले।
दस मिनट पहले?
हाँ जी सर।
ਭਾਜੀ, ਕੀ ਗੱਲਬਾਤ ਹੋਈ ਹੈ? ਤੁਸੀਂ ਪੈਟਰੋਲਿੰਗ ਪਾਰਟੀ ਵੱਲੋਂ ਪਹੁੰਚੇ, ਕੀ ਲੱਗਦਾ?
ਭਾਜੀ, ਧੁੰਦ ਜ਼ਿਆਦਾ ਹੋਣ ਕਰ ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਸਤਲੁਜ ਬ੍ਰਿਜ ਤੋਂ ਚਚਰਾੜੀ ਤੱਕ ਸਾਡਾ ਰੂਟ ਆ। ਧੁੰਦ ਜ਼ਿਆਦਾ ਹੋਣ ਕਾਰਨ ਇਹ ਹਾਦਸਾ ਵਾਪਰਿਆ। ਸਵਾਰੀਆਂ ਦਾ ਬਚਾਅ ਇਹਦੇ ਵਿੱਚ। ਦੋ ਬੱਸਾਂ ਸੀਗੀਆਂ, ਜਿਹੜੀ ਕਿ ਪਿੱਛੋਂ ਇੱਕ ਬੱਸ ਨੇ ਹਿੱਟ ਕਰ ਦਿੱਤਾ ਉਹਨੂੰ, ਤੇ ਸਵਾਰੀਆਂ ਦਾ ਬਚਾਅ ਬਿਲਕੁਲ, ਤੇ ਅਸੀਂ ਮੌਕੇ ਤੇ ਪਹੁੰਚ ਚੁੱਕੇ ਹਾਂ ਹੁਣ ਰੋਡ ਕਲੀਅਰ।
ਤਸਵੀਰਾਂ ਰਾਹੀਂ ਫਲਾਈਓਵਰ ਤੋਂ ਅੱਧੀ ਬੱਸ ਉਤਰੀ ਆ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਇਹ ਤਾਂ ਹੁਣ ਨੁਕਸਾਨ ਹੋ ਗਿਆ ਜੀ ਇਹਨਾਂ ਦਾ, ਗੱਡੀਆਂ ਵਿੱਚ ਪਿੱਛੋਂ ਵੱਜ ਗਈ ਆ। ਗੱਡੀ ਓਵਰ ਕੰਟਰੋਲ ਹੋਣ ਕਰਕੇ ਬਚਾਅ ਹੋ ਗਿਆ ਵੀ ਥੱਲੇ ਨਹੀਂ ਪੁਲ ਤੇ ਉਤਰ ਗਈ ਇਹ। ਅਸੀਂ ਹੁਣ ਹੈਡਰਾ ਮੰਗਾ- ਮ- ਮ- ਹੈਡਰੇ ਦੀ ਮਦਦ ਦੇ ਨਾਲ ਇਹਨੂੰ ਸਾਈਡ ਤੇ ਕਰਾ ਕੇ ਤੇ ਟ੍ਰੈਫਿਕ ਚਾਲੂ ਕਰਵਾ ਰਹੇ ਹਾਂ।